ਅਸੀਂ ਤੇ ਮਤਲਬ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਇਹ ਪੁਲਿਸ ਦੀ ਜਿਹੜੀ ਕਾਰਜਤਾ ਦੀ ਜਿਹੜੀ ਇਹਨਾਂ ਨੇ ਕੀਤੀ ਮਿਹਨਤ ਐਦਾਂ ਕੋਈ ਵੀ ਨਹੀਂ ਕਰ ਸਕਦਾ 24 ਘੰਟਿਆਂ ਤੋਂ ਵੀ ਪਹਿਲਾਂ ਹਾਂ ਸਾਨੂੰ ਸਾਰਾ ਕੋਸਾ ਸਾਰਾ ਸਮਾਨ ਸਾਡਾ ਡੌਗੀ ਤੇ ਸਾਰਾ ਹੀ ਮਤਲਬ ਘਰ ਦਾ ਸਮਾਨ ਸਾਰਾ ਸਾਨੂੰ ਮਿਲ ਗਿਆ ਅਸੀਂ ਤੇ ਬਹੁਤ ਧੰਨਵਾਦੀਆਂ ਪੰਜਾਬ ਪੁਲਿਸ ਦੇ ਤੇ ਚੌਕੀ ਇਨਚਾਰਜ ਤੇ ਐਸਐਸਓ ਸਾਹਿਬ ਦਿਨਾਨਗਰ ਅਸੀਂ ਸਾਰਿਆਂ ਦੇ ਬੜੇ ਧਨਵਾਦੀ ਆ ਰਾਂਗੋਜ ਮੈਂ ਤਾਂ ਹੀ ਮੌਸਨਲ ਹੋਇਆ ਕਿ ਮੈਨੂੰ ਇਹਨਾਂ ਉਮੀਦ ਨਹੀਂ ਹੈਗਾ ਮੈਂ ਇੱਕ ਐਸੇ ਰਿਟਾਇਰ ਹੋਇਆ ਤੇ ਇੱਕ ਮਹਿਕਮੇ ਦੇ ਤੌਰ ਤੇ ਉਹਨਾਂ ਨੇ ਕੋਈ ਨਹੀਂ ਵੇਖਿਆ ਵੀ ਇਹ ਪੰਜਾਬ ਪੁਲਿਸ ਵਿੱਚ ਆਇਆ ਦਾ ਮਰਦ ਕਰੀ ਉਹਨਾਂ ਨੇ ਦਿਲੋਂ ਹੀ ਆਪਣਾ ਜਿੰਨਾ ਵੀ ਕੰਮ ਉਹਨਾਂ ਦੀ ਕੋਈ ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਕਿਹਾ ਤਾਂ ਪਹਿਲਾਂ ਉਹਨਾਂ ਨੇ ਤਸੱਲੀ ਦਿੱਤੀ ਵੀ ਕੋਈ ਗੱਲ ਨਹੀਂ ਥੋੜਾ ਟਾਈਮ ਦੋ ਪਰ ਇਹਨਾਂ ਨੇ 24 ਘੰਟੇ ਤੋਂ ਵੀ ਪਹਿਲਾਂ ਪਹਿਲਾਂ ਇਹਨਾਂ ਨੇ ਜਿਹੜਾ ਸਾਡਾ ਕੰਮ ਮਾਨ ਇੱਕ ਗੋਲਡੀ ਥੋੜਾ ਆ ਤੇ ਕੋਈ ਘਾਣੇ ਮਤਲਬ ਜਿਹੜੇ ਹੁੰਦੇ ਆ ਤੇ ਇੱਕ ਡੋਗੀ ਹੀਗਾ ਇੱਕ ਘੜੀ ਹੀ ਇੱਕ ਮੋਬਾਈਲ ਹੀਗਾ ਤੇ ਕੋਸੇ ਹੋਰ ਕਪੜਾ-ਕਪੜਾ ਪੈਸਾ-ਪੂਸਾ ਕੋਈ ਨਹੀਂ ਲੈ ਉਹਨਾਂ ਨੇ ਜੇ ਪੁੱਤ ਸਾਨੂੰ ਸਾਨੂੰ ਮਿਲ ਗਿਆ ਸਾਨੂੰ ਸਾਰਾ ਸਾਰਾ ਪਰਿਵਾਰ ਸਾਰਾ ਪਿੰਡ ਸਾਰੇ ਲਾਗੇ-ਲਾਗੇ ਬੱਚੇ ਉਹਨੂੰ ਵੇਖਣ ਆਏ ਰਾਤ ਤੁਸੀਂ ਇਮੋਸ਼ਨਲ ਹੋ ਦੋ ਵਜੇ ਤੱਕ ਹਾਂ ਹਾਂ ਦੋ ਵਜੇ ਤੱਕ ਵੇਖਣ ਆਏ ਉਹਨੂੰ ਰਾਤ ਜਦੋਂ ਪਤਾ ਲੱਗਿਆ ਕਿ ਉਹ ਫੜੇ ਗਏ ਆ ਅਣੀ ਬੜੇ ਧੰਨਵਾਦੀ ਆ ਪੰਜਾਬ ਪੁਲਿਸ ਦੇ ਤੀਨਾਂ ਨਗਰ ਪੋਰਸ ਦੇ ਤੇ ਇਹਨਾਂ ਨਾਲ ਵੱਧ ਐਡੀਸ਼ਨ ਤਿਤ ਮਤਲਬ ਕੰਮ ਨਹੀਂ ਕਿਸੇ ਨੇ ਕੀਤਾ ਹਾਂ ਤਾਂ ਇਹ ਕਹਿੰਦੇ ਆ ਵੀ ਅੱਗੇ ਤੋਂ ਵੀ ਜਿਹੜੀ ਆ ਪੰਜਾਬ ਪੁਲਿਸ ਜਨਤਰੀ ਸੇਵਾ ਦੇ ਵਿੱਚ ਤੇ ਵੱਧ ਤੋਂ ਵੱਧ ਆਪਣੀ ਦਿਲ ਲਾ ਕੇ ਕੰਮ ਕਰ ਰਹੀ ਆ ਕੋਈ ਇਦਾਂ ਦੀ ਨਹੀਂ ਹੈਗਾ ਵੀ ਕਿਸੇ ਦੀ ਕੋਈ ਸਪਾਰਸ ਮੰਨ ਲੂ ਕਿਦਾਂ ਵੀ ਆ ਤੇ ਵਧੀਆ ਕੰਮ ਕੀਤਾ ਜੀ ਮਤੀ 28624 ਨੂੰ ਆਪਾਂ ਨੂੰ ਪਿੰਡ ਸੈਨਗੁਰ ਤੋਂ ਹਰਪਾਲ ਸਿੰਘ ਹਰ ਨਾਲੋਂ ਇਨਫਾਰਮੇਸ਼ਨ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਤਕਰੀਬਨ ਦੁਪਹਿਰੇ 1 ਵਜੇ ਕੋ ਨਾਮੂ ਇੱਕ ਵਿਅਕਤੀ ਸੀ ਜਿਹੜੇ ਉਹਨਾਂ ਦੇ ਘਰ ਦਾਖਲ ਹੋ ਕੇ ਉਹਨਾਂ ਦੇ ਘਰ ਦੇ ਤਾਲੇ ਤੋੜ ਕੇ ਚੋਰੀ ਕਰਕੇ ਉਹਨਾਂ ਦਾ ਜਿਹੜਾ ਕੋਈ ਕੀਮਤੀ ਸਮਾਨ ਸੀ ਉਹ ਲੈ ਗਏ ਸੀ ਤੇ ਜੋ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦਾਇਮਾ ਹਰੀਸ਼ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਪੈਸ਼ਲ ਟੈਕਨੀਕਲ ਸੈੱਲ ਜਿਹੜੀ ਟੀਮ ਉਹਨਾਂ ਦੀ ਮਤ ਲਈ ਗਈ ਤੇ ਇਹਨਾਂ ਨੂੰ 24 ਘੰਟੇ ਦੇ ਅੰਦਰ ਅੰਦਰ ਜਿਹੜਾ ਆਊਟ ਰੇਸ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਘਰ ਦਾ ਸਾਰਾ ਸਮਾਨ ਸੀ ਸੋਨਾ ਹੋਰ ਸਾਰੇ ਸਮਾਨ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਵਿੱਚ ਜਿਹੜਾ ਇੱਕ ਸੰਨੀ ਸਨੂਫ ਸੁਰਿੰਦਰ ਹੈ ਜਿਹੜਾ ਜਿਸ ਤੇ ਥਾਣਾ ਦੀਨਾ ਨਗਰ ਵਿੱਚ ਪਹਿਲਾਂ ਵੀ ਮੁਕਤਮਾ ਦਰਜ ਹੈ ਇਹ ਇਹਨਾਂ ਦੇ ਹਰਪਾਲ ਸਿੰਘ ਦੇ ਗੁਆਂਢ ਕੀ ਕਰਾਇਦੇ ਰਹਿ ਰਿਹਾ ਸੀ ਤੇ ਇਹਦੇ ਵਿੱਚ ਇਹ ਗੱਲ ਦੱਸਣਯੋਗ ਹੈ ਕਿ ਇਹ 24 ਤਰੀਕ ਨੂੰ ਅੱਗੇ ਜਮਾਨਤ ਤੇ ਹੁਣ ਆਇਆ ਹੈ ਜੀ ਇਸ ਨੂੰ ਥਾਣਾ ਦੀਨਾ ਨਗਰ ਵੱਲੋਂ ਪਹਿਲਾਂ ਵੀ ਚੋਰੀ ਦੇ ਮਕਦਮਿਆਂ ਵਿੱਚ ਗ੍ਰਿਫਤਾਰ ਕਰਕੇ ਭੇਜਿਆ ਗਿਆ ਸੀ ਇਹ 24 ਤਰੀਕ ਨੂੰ ਜਮਾਨਤ ਤੇ ਬਾਹਰ ਆਇਆ ਤੇ 28 ਤਰੀਕ ਨੂੰ ਇਹ ਨਿਆਂਕਤੇ ਬਾਦਦਮ ਨੂੰ ਜਾਮ ਦੇ ਦਿੱਤਾ ਦੂਸਰਾ ਇਹਦੇ ਨਾਲ ਬਾਸਰਪੋਰਾ ਬਟਾਲੇ ਦਾ ਇੱਕ ਹੈਗਾ ਜੀ ਸਾਬੀ ਸਾਨੂੰ ਨਰਿੰਦਰ ਮਸੀਹ ਹਾਂ ਉਹ ਵੀ ਕ੍ਰਿਮੀਨਲ ਐਕਟੀਵਿਟੀ ਚ ਸ਼ਾਮਲ ਆ 4 ਸਾਲ ਜੇਲ੍ਹ ਕੱਟ ਗਿਆ ਤੇ ਉਹ ਵੀ ਜਮੰਤ ਦੇ ਬਾਹਰ ਆਇਆ ਸੀ ਤੇ ਉਹ ਇੱਕ ਉਹਦੇ ਨਾਲ ਉਹ ਸ਼ਾਮਲ ਸੀ ਤੇ ਉਹ ਜਿਹੜਾ ਕੁੱਤਾ ਸੀ ਉਹ ਪੱਗ ਨਸਲ ਦਾ ਸੀ ਉਹ ਕਾਫੀ ਕੀਮਤੀ ਕੁੱਤਾ ਸੀ ਉਹਨਾਂ ਦਾ ਤੇ ਉਹਨਾਂ ਨੂੰ ਉਹਨਾਂ ਨੇ ਬੇਟੇ ਆਪਣੇ ਬੱਚੀ ਵਾਂਗ ਰੱਖਿਆ ਸੀ ਤੇ ਮਦਈਆਂ ਦੇ ਕਹਿਣ ਅਨੁਸਾਰ ਵੀ ਉਹਨਾਂ ਨੂੰ ਜਿਹੜਾ ਹੈ ਕੁੱਤਾ ਵਾ ਤੇ ਉਹ ਉਹਨਾਂ ਦਾ ਬਰਾਮਦ ਕਰਕੇ ਤੇ ਬਾਸਰ ਦੇ ਹਵਾਲੇ ਕਰ ਦਿੱਤਾ ਗਿਆ ਇਹ ਜਿਹੜਾ ਸਨੀਆਂ ਤੇ ਇਹਦੇ ਨਾਲ ਜਿਹੜਾ ਸਾਬੀ ਆ ਇਹ ਪਹਿਲਾਂ ਵੀ ਬਰਿਆਰ ਇਹਨਾਂ ਨੇ ਏਰੀਆ 'ਚ ਦੋ ਮੋਟਰਸਾਈਕਲ ਚੋਰੀ ਕੀਤੀ ਸੀ ਉਹਨਾਂ ਦੋ ਮੋਟਰਸਾਈਕਲਾਂ ਦੇ ਵਿੱਚ ਹੀ ਇਹਨੂੰ ਗ੍ਰਿਫਤਾਰ ਕਰਕੇ ਕੇਂਦਰੀ ਜਲ ਗੁਰਦਾਸਪੁਰ ਭੇਜਿਆ ਗਿਆ ਸੀ ਜੋ ਕਿ ਮਿਤੀ 24 ਅਜੇ 24 ਤਰੀਕ ਨੂੰ ਕਰੀਬ 4 ਦਿਨ ਪਹਿਲਾਂ ਹੀ ਜਮੰਦ ਦੇ ਬਾਹਰ ਆਇਆ ਤੇ 4 ਦਿਨ ਬਾਅਦ ਹੀ ਇਹਨੇ ਫੇਰ ਦੁਬਾਰਾ ਚੋਰੀ ਦਾ ਅੰਜਾਮ ਦਿੱਤਾ ਮਨਜ਼ੂਰ ਅਦਾਲਤ 'ਚ ਪੇਸ਼ ਕਰਕੇ ਦਾ ਰਿਮਾਂਡ ਲਵਾਂਗੇ ਤੇ ਇਹਨੇ ਹੋਰ ਵੀ ਜਿਹੜੀਆਂ ਚੋਰੀਆਂ ਨੇ ਕੀਤੀਆਂ ਨੇ ਤੇ ਉਹਦੇ ਬਾਰੇ ਅਟ੍ਰੈਸ ਕੀਤਾ ਜਾ ਕੋਈ ਪੁਲਿਸ ਵੱਲੋਂ ਕੋਈ ਕਮੀ ਨਹੀਂ ਹੁੰਦੀ ਹਰ ਇੱਕ ਪੁਲਿਸ ਅਫਸਰ ਆਪਣੀ ਅ ਮਤਲਬ ਕਿ ਮਿਹਨਤ ਕਰਦਾ ਆ ਉਹਨੂੰ ਫਲ ਮਿਲਦਾ ਕਿ ਨਹੀਂ ਮਿਲਦਾ ਜੀ ਇਹਦੇ ਵਿੱਚ ਸਾਨੂੰ ਫਲ ਮਿਲ ਗਿਆ ਅਸੀਂ 24 ਘੰਟੇ ਦੇ ਵਿੱਚ ਹੀ ਸਮਾਨ ਸਬੰਧੀ ਉਹਨੂੰ ਡਰੇਸ ਕਰ ਲਿਆ ਜੀ